ਵੱਡੀ ਖਬਰ ਆ ਰਹੀ ਹੈ, ਡੀਰੇਲ ਹੋ ਕੇ ਦੂਜੀ ਟ੍ਰੇਨ ਦੇ ਇੰਜਨ ਦੇ ਨਾਲ ਜਾ ਟਕਰਾਇਆ, ਤਾਂ ਟੱਕਰ ਤੋਂ ਬਾਅਦ ਇੰਜਨ ਪਲਟਿਆ। ਹਾਦਸੇ ਵਿੱਚ ਦੋ ਡਰਾਈਵਰ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਇਹ ਇੰਜਨ ਪਲਟਿਆ ਹੈ। fatehgarh sahib ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਾਂ ਵੱਡਾ ਰੇਲ ਹਾਦਸਾ ਹੋਇਆ ਹੈ, ਪਟਰੀ ਤੋਂ ਮਾਲ ਗੱਡੀ ਦਾ ਇੰਜਨ ਪਲਟਿਆ ਹੈ। ਤਾਂ ਇਹ ਵੀ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਥੋੜਾ ਰਾਹਤ ਦੀ ਖਬਰ ਇਸ ਵਿੱਚ ਇਹ ਹੈ ਕਿ ਇਹ ਮਾਲ ਗੱਡੀ ਸੀ, ਯਾਨੀ ਕਿ ਪੈਸੇਂਜਰ ਗੱਡੀ ਨਹੀਂ ਸੀ। ਤਾਂ ਗੁਰਦੀਪ ਸਿੰਘ ਨੇ ਫੋਨ ਲਾਈਨ ਤੇ। ਗੁਰਦੀਪ, ਕੀ ਕੁਝ ਪੂਰੀ ਜਾਣਕਾਰੀ ਹੈ ਹਾਦਸੇ ਨੂੰ ਲੈ ਕੇ?
ਇਹ ਹਾਦਸਾ ਲਗਭਗ ਸਵੇਰੇ ਤੜਕਸਾਰ ਚਾਰ ਵਜੇ ਦਾ ਦੱਸਿਆ ਜਾ ਰਿਹਾ ਹੈ, ਜਦੋਂ ਕਿ ਦੋ ਗੱਡੀਆਂ ਦੇ ਆਪਸ ਦੇ ਵਿੱਚ ਟੱਕਰ ਹੋਈ ਹੈ। ਇੱਕ ਤੇ ਮਾਲ ਗੱਡੀ ਦਾ ਇੰਜਨ ਸੀ ਜਿਹੜਾ ਕਿ ਉਹ ਪਲਟ ਗਿਆ ਤੇ ਦੂਜੀ ਪੈਸੇਂਜਰ ਟ੍ਰੇਨ ਦੇ ਵਿੱਚ ਫਸ ਗਿਆ। ਇਸ ਦੌਰਾਨ ਗਨੀਮਤ ਇਹੀ ਰਹੀ ਕਿ ਪੈਸੇਂਜਰ ਟ੍ਰੇਨ ਦੇ ਵਿੱਚ ਸਾਰੇ ਸਵਾਰ ਜਿਹੜੇ ਯਾਤਰੀ ਸਨ ਉਹ ਬਚਾਅ ਹੋ ਗਿਆ, ਉਹਨਾਂ ਦੇ ਕਿਸੇ ਦੀ ਵੀ ਕੋਈ ਸੱਟ ਫੇਟ ਨਹੀਂ ਆਈ। ਹਾਂ, ਇਹ ਜ਼ਰੂਰ ਹੈ ਦੋ ਜਿਹੜੇ ਪਾਇਲਟ ਸੀਗੇ ਦੱਸੇ ਜਾ ਰਹੇ ਨੇ, ਉਹਨਾਂ ਦੇ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਉਹਨਾਂ ਦੇ ਇਲਾਜ ਦੇ ਲਈ ਰਜਿੰਦਰਾ ਹਸਪਤਾਲ ਰੈਫਰ ਕਰ ਦਿੱਤਾ ਗਿਆ। ਜੀ
ਗੁਰਦੀਪ, ਥੋੜਾ ਜਿਹਾ ਸਮਝਣਾ ਚਾਹਾਂਗੇ, ਦੋ ਗੱਡੀਆਂ ਦੀ ਆਪਸ 'ਚ ਟੱਕਰ ਹੋਈ ਹੈ, ਫਿਰ ਇੱਕ ਗੱਡੀ ਦਾ ਇੰਜਨ ਪਲਟਿਆ ਹੈ, ਔਰ ਕੀ ਆਮੋ ਸਾਹਮਣੇ ਗੱਡੀਆਂ ਆ ਰਹੀਆਂ ਸਨ, ਖੜੀਆਂ ਸਨ, ਕੀ ਕੁਝ ਪੂਰੀ ਜਾਣਕਾਰੀ ਹੈ?
ਜਿਸ ਤਰ੍ਹਾਂ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਮਾਲ ਗੱਡੀ ਹੈ ਇਹ ਖੜੀਆਂ ਸੀਗੀਆਂ ਤੇ ਇਸੇ ਦੌਰਾਨ ਇਹ ਹਾਦਸਾ ਹੋਇਆ ਹੈ, ਕਿਉਂਕਿ ਇਹ ਅੰਬਾਲਾ ਅੰਮ੍ਰਿਤਸਰ ਅੰਬਾਲਾ ਰੇਲਵੇ ਲਾਈਨ ਤੇ ਸਰਹੰਦ ਦੇ ਕੋਲ ਹਾਦਸਾ ਹੋਇਆ, ਕਿਉਂਕਿ ਇੱਕ ਹੁਣ ਯਾਰਡ ਬਣਾ ਦਿੱਤੇ ਗਏ ਨੇ ਜਿੱਥੇ ਕਿ ਮਾਲ ਗੱਡੀਆਂ ਦੇ ਇੱਕ ਸੈਪਰੇਟ ਜਿੱਥੇ ਢੋਆ ਢੁਆਈ ਕੀਤੀ ਜਾਂਦੀ ਹੈ, ਉੱਥੇ ਇੱਕ ਟ੍ਰੇਨ ਖੜੀ ਹੋਣ ਕਰਕੇ ਗੱਡੀ ਜਿਹੜੀ ਸੀ ਉਸਦਾ ਇੰਜਨ ਮਾਲ ਗੱਡੀ ਦਾ ਉਹ ਡੀਰੇਲ ਹੋ ਗਿਆ ਤੇ ਉਸੇ ਦੌਰਾਨ ਜਿਹੜੀ ਦੂਸਰੀ ਪੈਸੇਂਜਰ ਟ੍ਰੇਨ ਜਾ ਰਹੀ ਸੀ ਉਸ ਦੇ ਵਿੱਚ ਫਸ ਗਿਆ।
ਹੂੰ ਹੂੰ ਠੀਕ ਹੈ, ਹਾਂ
ਗਨੀਮਤ ਇਹੀ ਰਹੀ ਕਿ ਹਾਦਸਾ ਵੱਡਾ ਨਹੀਂ ਵਾਪਰਿਆ, ਕਿਉਂਕਿ ਪੈਸੇਂਜਰ ਜਿਹੜੇ ਸੀ ਉਹ ਸਾਰੇ ਸੇਫ ਨੇ।
ਹੂੰ
ਇਸੇ ਕਾਰਨ ਇਹ ਨਹੀਂ ਤਾਂ ਵੱਡਾ ਹਾਦਸਾ ਹੋ ਸਕਦਾ ਸੀ, ਕਿਉਂਕਿ ਇੰਜਨ ਪਲਟ ਗਿਆ, ਪਲਟਣ ਦੇ ਨਾਲ ਜਿਹੜੇ ਹੈ ਦੂਸਰੀ ਪੈਸੇਂਜਰ ਟ੍ਰੇਨ ਸੀਗੀ ਉਸ ਦੇ ਵਿੱਚ ਫਸ ਗਿਆ ਜੀ।
ਠੀਕ ਹੈ, ਫਿਲਹਾਲ ਸ਼ੁਕਰੀਆ ਗੁਰਦੀਪ ਤਮਾਮ ਜਾਣਕਾਰੀ ਲਈ। ਤਾਂ ਫਿਲਹਾਲ ਇਹ ਮੁੱਢਲੀ ਜਾਣਕਾਰੀ ਹੁਣ ਤੱਕ ਦੀ ਸਾਹਮਣੇ ਆਈ ਹੈ। ਹਾਲਾਂਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਹੁਣ ਤੱਕ ਦੀ ਇਹ ਬਚਾਅ ਦੀ ਖਬਰ ਹੈ, ਪਰ ਦੋ ਜਿਹੜੇ ਦੱਸੇ ਜਾ ਰਹੇ ਨੇ ਉਹਨਾਂ ਦਾ ਜ਼ਰੂਰ ਸੱਟਾਂ ਲੱਗੀਆਂ ਨੇ, ਪਰ ਕੁੱਲ ਮਿਲਾ ਕੇ ਜਿਹੜੇ ਪੈਸੇਂਜਰਸ ਨੇ ਉਹ ਬਿਲਕੁਲ ਠੀਕ ਦੱਸੇ ਜਾ ਰਹੇ ਨੇ। ਇਸ ਦੇ ਵਿੱਚ ਪੈਸੇਂਜਰ ਗੱਡੀ ਦੇ ਵਿੱਚ ਇਹ ਜਾ ਕੇ ਵੱਜਿਆ ਹੈ, ਪਲਟਿਆ ਹੈ ਜਦੋਂ ਇਹ ਇੰਜਨ, ਇਹ ਸਾਫ਼ ਤੌਰ ਤੇ ਵੇਖਿਆ ਵੀ ਜਾ ਸਕਦਾ, ਬਿਲਕੁਲ ਨਾਲ ਗੱਡੀ ਖੜੀ ਹੈ ਔਰ ਇੱਥੇ ਹੋਰ ਵੀ ਮਾਲ ਗੱਡੀਆਂ ਖੜੀਆਂ ਨੇ। ਤਾਂ ਇੱਕ ਅਚਨਚੇਤ ਹਾਦਸਾ ਵਾਪਰਦਾ ਹੈ।